ਲੀਗਲ ਕੰਪਲਸਰੀ ਚੀਜ਼ ਹੁੰਦੀ ਹੈਗੀ, ਉਹਨਾਂ ਨੂੰ ਕਰਵਾਉਣਾ ਹੀ ਕਰਵਾਉਣਾ ਹੁੰਦਾ ਹੈਗਾ, ਤੇ ਅਗਰ ਨਹੀਂ ਕਰਵਾਉਂਦੇ ਤੇ ਉਹ ਇੱਕ ਕ੍ਰਾਈਮ ਕਰਦੇ, ਕ- ਕਾਨੂੰਨ ਨੂੰ ਤੋੜਦੇ, ਤਾਂ ਉਹਨਾਂ ਦੇ ਉੱਪਰ ਫਿਰ ਐਕਸ਼ਨ ਹੁੰਦਾ ਹੈਗਾ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਕਿ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਆਪਣੇ ਕਿਸੇ ਬਿਲਡਿੰਗ ਦੇ ਵਿੱਚ ਜਾਂ ਤੁਸੀਂ ਢਾਬਾ ਚਲਾਉਂਦੇ ਹੋ, ਰੈਸਟੋਰੈਂਟ ਚਲਾਉਂਦੇ ਹੋ, ਤੁਹਾਡੇ ਕੋਲ ਕੋਈ ਕੰਮ ਕਰਦਾ ਹੈਗਾ ਜਾਂ ਤੁਹਾਡੇ ਕੋਲ ਕੋਈ ਕਿਰਾਏਦਾਰ ਰਹਿੰਦਾ ਹੈ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਓ। ਹੋ ਸਕਦਾ ਕਿ ਬੰਦਾ ਕੋਈ ਕ੍ਰਿਮੀਨਲ ਹੋਏ, ਤੁਹਾਡੇ ਆ ਕੇ ਇੱਥੇ ਪਨਾਹ ਲੈ ਰਿਹਾ ਹੋਏ। ਅਗਰ ਇਦਾਂ ਦਾ ਕੁਝ ਹੁੰਦਾ ਹੈ, ਫਿਰ ਤੁਹਾਡੀ ਵੀ ਰਿਸਪੌਂਸਿਬਿਲਿਟੀ ਫਿਕਸ ਕੀਤੀ ਜਾਏਗੀ ਕਾਨੂੰਨ ਅਨੁਸਾਰ।
ਮੈਮ, ਜਵੈਲਰਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਵੇਂ ਇਸ ਕੇਸ ਤੋਂ?
ਜੂਲਰਸ ਨੂੰ ਅਸੀਂ ਅ, ਇੱਕ ਮੈਸੇਜ ਆ ਕਿ ਅ, ਅ, ਤੁਸੀਂ ਅ, ਅਗਰ ਕੁਝ ਸ਼ੱਕੀ ਤੁਹਾਨੂੰ ਮੂਵਮੈਂਟ ਲੱਗਦੀ ਹੈ ਕਿਸੇ ਦੀ ਤੁਹਾਡੀ ਦੁਕਾਨ ਦੇ ਆਸ-ਪਾਸ, ਤੇ ਸਾਡੇ ਧਿਆਨ ਚ ਇਮੀਡੀਏਟਲੀ ਲੈ ਕੇ ਆਓ। ਦੂਜਾ ਇਹ ਕਿ ਅ, ਅ, ਬਠਿੰਡਾ ਪੁਲਿਸ ਡਿਊਟੀ ਬਾਉਂਡ ਹੈ ਕਿ ਅਗਰ ਕੁਝ ਕ੍ਰਾਈਮ ਹੁੰਦਾ ਨੂੰ ਟਰੇਸ ਕਰਨ ਦੇ ਲਈ ਤੇ ਤੁਹਾਡੀ ਸੇਫਟੀ ਨੂੰ ਮੇਨਟੇਨ ਕਰਨ ਦੇ ਲਈ। ਤੇ ਅ, ਅ, ਇਸ ਇਨਸੀਡੈਂਟ ਤੋਂ ਬਾਅਦ ਇਮੀਡੀਏਟਲੀ ਅਸੀਂ ਰਿਮੀਡੀਅਲ ਸਟੈਪਸ ਲੈਂਦੇ ਹੋਏ mobile patrolling and P C R bikes ਵਧਾਈਆਂ ਹੈ ਸਿਟੀ ਦੇ ਵਿੱਚ, ਤਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਾ ਵਾਪਰੇ। ਬਟ ਫਿਰ ਵੀ ਅਗਰ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਲੱਗਦਾ ਹੈ ਜੋ ਬਾਹਰੋਂ ਆਇਆ ਹੈ ਔਰ ਇਦਾਂ ਦੀ ਰੈਕੀ ਵਗੈਰਾ ਨੂੰ ਅੰਜਾਮ ਦਿੰਦਾ ਹੈਗਾ, ਤੇ ਸਾਡੇ ਧਿਆਨ ਚ ਇਮੀਡੀਏਟਲੀ ਲੈ ਕੇ ਆਉਣ।
ਮੈਮ, ਨਿਗਮ ਨੂੰ ਵੀ ਇਸ ਬਾਰੇ ਦੇਖ ਰਹੇ ਹੋ, ਜਿਵੇਂ ਬਾਜ਼ਾਰਾਂ 'ਚ ਰੇਹੜੀਆਂ ਲੱਗਦੀਆਂ, ਕੌਣ ਲਾ ਰਿਹਾ, ਕਿੱਥੋਂ ਦੇ ਹੈਗੇ ਆ, ਵੀ ਇਹਦੇ ਬਾਰੇ ਨਿਗਮ ਕਿੱਥੇ ਲਾ ਜੋ
ਜੀ। ਨਹੀਂ, ਉਹ ਵੀ ਕੀਤਾ ਜਾਂਦਾ ਹੈਗਾ ਜੀ। ਉਹ ਵੀ ਮਤਲਬ ਕਾਰਪੋਰੇਸ਼ਨ ਦਾ ਵੀ ਕੰਮ ਹੁੰਦਾ, ਅਸੀਂ ਵੀ ਕਰਦੇ, ਲੇਕਿਨ ਉਹਨਾਂ ਨੂੰ ਰੱਖ ਕੌਣ ਰਿਹਾ? ਮੈਂ ਕਹਿ ਰਹੀ ਹੂੰ ਜੋ EMPLOYERS ਹੈ, ਜੋ ਉਹਨਾਂ ਨੂੰ ਰੱਖ ਰਹੇ, ਉਹਨਾਂ ਦਾ ਕੰਮ ਹੈਗਾ ਵੈਰੀਫਿਕੇਸ਼ਨ ਕਰਾਉਣਾ ਤੇ ਉਹਨਾਂ ਦੇ ਉੱਪਰ ਫਿਰ ਕਾਰਵਾਈ ਹੋਏਗੀ। ਅਗਰ ਕੋਈ ਕ੍ਰਿਮੀਨਲ ਆ ਕੇ ਲੁਕਦਾ ਹੈਗਾ ਔਰ ਸਾਡੇ ਧਿਆਨ ਚ ਆਉਂਦਾ, ਫਿਰ ਅ, ਅਸੀਂ ਤਾਂ ਐਕਸ਼ਨ ਲੈਂਦੇ ਹੀ ਹੈ।
ਸ਼ਹਿਰ ਇੱਧਰ ਹੀ ਦੇਖੋ ਜਾਂ ਤਲਵੰਡੀ ਸਾਬੋ ਜਿਵੇਂ ਹੈਗਾ, ਫੋਰ ਐਗਜ਼ਾਮਪਲ।
ਨਹੀਂ, ਦੇਖੀਏ।
ਚਾਲੀ ਹੋਟਲ ਨੇ ਜੀ ਘੱਟੋ ਘੱਟ।
ਜੀ।